ਪੰਜਾਬ ਸਰਕਾਰ ਵੱਲੋਂ ਅ, ਯੁੱਧ ਨਸ਼ਿਆਂ ਵਿਰੁੱਧ ਅ, ਜਿਹੜੀ ਮੁਹਿੰਮ ਚੱਲ ਰਹੀ ਹੈ, ਫ਼ਰੀਦਕੋਟ ਪੁਲਿਸ ਨੂੰ ਉਸ ਟਾਈਮ ਬਹੁਤ ਵਧੀਆ ਸਫਲਤਾ ਮਿਲੀ ਜਦੋਂ ਸਾਡੇ ਐਸਐਚਓ ਨਵਦੀਪ ਭੱਟੀ ਨੇ ਇੱਕ ਨਾਕਾਬੰਦੀ ਕੀਤੀ ਸੀ ਰਾਤ ਨੂੰ ਤੇ ਇੱਕ ਮੋਟਰਸਾਈਕਲ ਜਿਹੜਾ ਅ, ਫਿਰੋਜ਼ਪੁਰ ਤੋਂ ਸਾਦਿਕ ਵੱਲ ਨੂੰ ਆ ਰਿਹਾ ਸੀ ਤੇ ਜਦੋਂ ਪੁਲਿਸ ਪਾਰਟੀ ਨੇ ਇਹਨਾਂ ਨੂੰ ਰੋਕਣ ਦਾ ਇਸ਼ਾਰਾ ਕੀਤਾ ਤਾਂ ਇਹ ਘਬਰਾ ਗਏ ਤੇ ਇਹਨਾਂ ਦਾ ਮੋਟਰਸਾਈਕਲ ਇੱਕ ਸਾਈਡ ਤੇ ਜਾ ਕੇ ਇੱਕ ਨਾਲੇ ਦੇ ਵਿੱਚ ਜਾ ਡਿੱਗਾ ਤੇ ਜਦੋਂ ਇਹਨਾਂ ਨੂੰ ਅਰੈਸਟ ਕੀਤਾ ਤਾਂ ਅ, ਇਹਨਾਂ ਦੇ ਨਾਂ ਸੀਗੇ, ਇੱਕ ਨਾ ਕਰਮਜੀਤ ਉਰਫ ਕਰਮਾ ਮਲੂਕ ਸਿੰਘ ਵਾਸੀ ਬੱਗੇ ਪੀਪਲ ਫਿਰੋਜ਼ਪੁਰ ਵਾਲਾ ਦਾ ਰਹਿਣ ਵਾਲਾ ਸੀ ਤੇ ਅਮਨਦੀਪ ਜਿਹੜਾ ਬਜੀਦਪੁਰ ਪੀਐਸ ਕੁੱਲਗੜੀ, ਇਹ ਵੀ ਫਿਰੋਜ਼ਪੁਰ ਦਾ ਰਹਿਣ ਵਾਲਾ ਸੀ। ਜਦੋਂ ਇਹਨਾਂ ਨੂੰ ਸ਼ੱਕ ਦੇ ਆਧਾਰ ਤੇ ਨੇ ਤਲਾਸ਼ੀ ਕੀਤੀ ਗਈ ਤਾਂ ਜਿਹੜਾ ਅਮਨਦੀਪ ਸੀਗਾ, ਜਿਹੜਾ ਵਾਸੀ ਬਜੀਦਪੁਰ ਦਾ ਸੀ, ਇਹਦੇ ਕੋਲੋਂ ਦੋ ਸੌ ਪੰਜ ਗ੍ਰਾਮ ਜਿਹੜਾ ਹੈਰੋਇਨ ਬਰਾਮਦ ਕੀਤੀ ਗਈ ਤੇ ਜਿਹੜਾ ਇਹਨਾਂ ਨੂੰ ਅੱਜ ਮਾਨਯੋਗ ਕੋਰਟ ਦੇ ਵਿੱਚ ਅ, ਪੇਸ਼ ਕੀਤਾ ਗਿਆ ਹੈ ਤੇ ਇਹਨਾਂ ਦਾ ਰਿਮਾਂਡ ਲਿਆ ਗਿਆ ਤੇ ਉਸ ਰਿਮਾਂਡ ਦੌਰਾਨ ਇਹਨੇ ਪੁੱਛਗਿੱਛ ਕੀਤੀ ਜਾਵੇਗੀ। ਜਿਹੜੀ ਇਹ ਦੋ ਸੌ ਗ੍ਰਾਮ ਹੈਰੋਇਨ ਕਿੱਥੋਂ ਲੈ ਕੇ ਆਏ ਸੀ, ਸਾਡੇ ਏਰੀਆ 'ਚ ਅੱਗੇ ਇਹ ਕਿੱਥੇ ਕਿੱਥੇ ਸਪਲਾਈ ਕਰਦੇ ਸੀ ਜਾਂ ਅੱਗੇ ਕਿਤੇ ਸਪਲਾਈ ਕਰਨ ਜਾ ਰਹੇ ਸੀ। ਤੇ ਜਿਹੜਾ ਇਹਦੇ ਵਿੱਚ ਇੱਕ ਮੇਨ ਇਹ ਦੱਸਣ ਵਾਲਾ ਹੈ, ਜਿਹੜਾ ਅ, ਕਰਮਦੀਪ ਹੈ, ਇਸ ਤੇ ਪਹਿਲਾਂ ਵੀ ਇੱਕ ਅ, ਨਸ਼ੇ ਦਾ ਮੁਕੱਦਮਾ ਦਰਜ ਹੈ। ਜਿਹੜਾ ਅਮਨਦੀਪ ਹੈ, ਇਸ ਤੇ ਇਸ ਤੋਂ ਪਹਿਲਾਂ ਤਿੰਨ ਮੁਕ- ਅ, ਮੁਕੱਦਮੇ ਦਰਜ ਨੇ।